ਅੱਜ ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਜ਼ਿਲ੍ਹਾ ਫਾਜ਼ਿਲਕਾ ਦੀ ਕਮੇਟੀ ਦਾ ਗਠਨ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਫੈਡਰੇਸ਼ਨਾਂ, ਮੁਲਾਜ਼ਮ ਜਥੇਬੰਦੀਆਂ ਅਤੇ ਆਜ਼ਾਦ ਜਥੇਬੰਦੀਆਂ ਦੇ ਆਗੂਆਂ ਨੇ ਭਾਗ ਲਿਆ।
ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ।
ਹਾਂਜੀ ਪ੍ਰਧਾਨ ਜੀ, ਅੱਜ ਇੱਥੇ ਤੁਸੀਂ ਫਾਜ਼ਿਲਕਾ ਦੇ ਉਪ ਮੰਡਲ ਮੈਜਿਸਟ੍ਰੇਟ ਦਫ਼ਤਰ ਦੇ ਵਿੱਚ ਸਾਰੇ ਜਣੇ ਇਕੱਠੇ ਹੋਏ ਹੋ, ਕੀ ਮਸਲਾ ਸੀ ਤੇ ਕੀ ਕੀ ਪ੍ਰੋਗਰਾਮ ਤੁਸੀਂ ਅੱਜ ਉਲੀਕੇ ਨੇ ਜੀ?
ਅੱਜ ਅਸੀਂ ਡਿਸਟ੍ਰਿਕਟ ਫਾਜ਼ਿਲਕਾ ਦੀਆਂ ਸਾਰੀਆਂ ਜਮਹੂਰੀ ਜਥੇਬੰਦੀਆਂ, ਪੈਨਸ਼ਨ ਐਸੋਸੀਏਸ਼ਨ ਪੰਜਾਬ ਦੇ ਸੱਦੇ ਤੇ, ਜਿਸ ਤਰ੍ਹਾਂ ਹੀ ਪੰਜਾਬ ਸਟੇਟ ਨੇ ਮੰਗਾਂ ਸੀ, ਭਾਵੇਂ ਮੁਲਾਜ਼ਮਾਂ ਦੀਆਂ ਮੰਗਾਂ ਸੀ, ਉਸ ਤੇ ਇੱਕ ਕੋਆਰਡੀਨੇਸ਼ਨ ਕਮੇਟੀ ਬਣੀ ਹੈ ਸਟੇਟ ਦੀ। ਉਸੇ ਤਹਿਤ ਅੱਜ ਜ਼ਿਲ੍ਹਾ ਫਾਜ਼ਿਲਕਾ ਦੀ ਚੋਣ ਵਾਸਤੇ ਸਰਦਾਰ ਗਗਨਦੀਪ ਸਿੰਘ ਜੀ ਦੀ ਭੁੱਲਰ ਦੀ ਡਿਊਟੀ ਲੱਗੀ ਸੀ। ਅਸੀਂ ਸਾਰੀਆਂ ਜਥੇਬੰਦੀਆਂ ਸਿਰ ਜੋੜ ਕੇ ਬੈਠੀਆਂ, ਵਿਚਾਰ ਵਿਮਰਸ਼ ਕੀਤਾ। ਪਿਛਲੇ ਲੰਮੇ ਸਮੇਂ ਤੋਂ ਪੈਨਸ਼ਨਾਂ ਦੀਆਂ ਤੇ ਜਿਹੜੀਆਂ ਮੌਜੂਦਾ ਮੁਲਾਜ਼ਮ ਹੈ ਦੀਆਂ, ਭਾਵੇਂ ਜੋ ਤਮਾਮ ਮਸਲਿਆਂ ਨੂੰ ਵਿਚਾਰਨ ਵਾਸਤੇ ਸਿਰ ਜੋੜ ਕੇ ਅਸੀਂ ਬੈਠ ਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੋ ਸੂਬਾ ਸਾਨੂੰ ਐਲਾਨ ਕਰੂਗਾ, ਜਿਸ ਤਰ੍ਹਾਂ ਦੇ ਭਾਵੇਂ ਐਮਐਲਏ ਦਾ ਘਿਰਾਓ, ਭਾਵੇਂ ਡੀਸੀ ਦਫ਼ਤਰ ਦਾ ਘਿਰਾਓ, ਤੇ ਸੋਲਾਂ ਫਰਵਰੀ ਨੂੰ ਟ੍ਰੇਡ ਯੂਨੀਅਨ ਦੇ ਇਕੱਠ ਦੇ ਵਿੱਚ ਅਸੀਂ ਕਿਸਾਨਾਂ ਦੇ ਨਾਲ ਮਿਲ ਕੇ ਸਾਰੀਆਂ ਜਥੇਬੰਦੀਆਂ ਜ਼ਿਲ੍ਹਾ ਫਾਜ਼ਿਲਕਾ ਦੀਆਂ ਵੀ ਤੇ ਵਿੱਚ ਦਮ ਲਿਆ ਦਿਆਂਗੇ ਤੇ ਜਿਹੜੀਆਂ ਸਾਡੀਆਂ ਅਧੂਰੀਆਂ ਮੰਗਾਂ ਉਹਨੂੰ ਅਸੀਂ ਜਿਰ ਤੋੜ ਯਤਨ ਕਰਕੇ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਇੱਕ ਮੀਟਿੰਗ ਕੀਤੀ ਆ ਫਾਜ਼ਿਲਕਾ ਦੇ ਵਿੱਚ, ਇਸ ਮੀਟਿੰਗ ਕਰਨ ਦਾ ਕੀ ਮਕਸਦ ਸੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਕਿਹੜੇ-ਕਿਹੜੇ ਸੰਘਰਸ਼ ਵਿੱਢਣ ਜਾ ਰਹੇ ਹੋ?
ਅੱਜ ਦੀ ਮੀਟਿੰਗ ਪੰਜਾਬ ਮੁਲਾਜ਼ਮ ਪੈਨਸ਼ਨਰ ਤੇ ਸਾਂਝਾ ਫਰੰਟ ਵੱਲੋਂ ਸੂਬੇ ਵੱਲੋਂ ਦਿੱਤੇ ਪ੍ਰੋਗਰਾਮ ਅਨੁਸਾਰ, ਜਿਹਦੇ ਵਿੱਚ ਸਾਡੇ ਸੂਬੇ ਦੇ ਫਰੰਟ ਦੇ ਕਨਵੀਨਰ ਸਾਥੀ ਗਗਨਦੀਪ ਸਿੰਘ ਜੀ ਭੁੱਲਰ ਬਠਿੰਡੇ ਤੋਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ। ਜ਼ਿਲ੍ਹਾ ਜਿਹੜੀ ਕਮੇਟੀ ਆ, ਜਿਹੜਾ ਫਰੰਟ ਦਾ ਜਿਹੜਾ ਗਠਨ ਕਰਨ ਲਈ ਇਕੱਤਰਤਾ ਹੋਈ ਹੈ, ਜਿਹਦੇ ਵਿੱਚ ਦੋ ਦਰਜਨ ਤੋਂ ਵੱਧ ਸਾਥੀ ਵੱਖ-ਵੱਖ ਟ੍ਰੇਡ ਯੂਨੀਅਨਾਂ ਤੋਂ, ਵੱਖ-ਵੱਖ ਫਰੰਟਾਂ ਤੋਂ ਜਿਹੜੇ ਆ ਇਹਦੇ ਵਿੱਚ ਬੜੀ ਸ਼ਿੱਦਤ ਦੇ ਨਾਲ ਸ਼ਾਮਲ ਹੋਏ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਫਰੰਟ ਦੇ ਜਿਹੜੇ ਵੀ ਪ੍ਰੋਗਰਾਮ ਆਉਣਗੇ, ਇਸ ਵਾਲੇ ਜਿਹੜਾ ਮੁੱਖ ਦੇਸ਼ ਵਿਆਪੀ ਬੰਦ ਆ, ਹੜਤਾਲ ਆ, ਇਹ ਉਸ ਨੂੰ ਇੰਪਲੀਮੈਂਟ ਕਰਨ ਲਈ, ਉਸ ਨੂੰ ਸਫਲ ਕਰਨ ਦੇ ਲਈ ਕੇਂਦਰ ਦੀ ਸਰਕਾਰ ਜਿਹੜੀ ਮੋਦੀ ਦੀ ਸਰਕਾਰ ਆ, ਉਹ ਸਾਰੇ ਦੇਸ਼ ਦੇ ਜਨਤਕ ਅਦਾਰੇ ਜਿਹੜੇ ਆ ਉਹ ਟੋਟਲੀ ਜਿਹੜੀ ਆ ਉਹ ਕੌਡੀਆਂ ਦੇ ਭਾਅ ਵੇਚ ਰਹੀ ਆ, ਨਿੱਜੀਕਰਨ ਕਰ ਰਹੀ ਆ। ਉਹਨਾਂ ਨੀਤੀਆਂ ਦੇ ਖਿਲਾਫ ਪਲੱਸ ਜਿਹੜਾ ਹੋ ਗਿਆ ਆਈ ਨੂੰ ਜਿਹੜੀ ਡੀਏ ਨਹੀਂ ਦੇ ਰਹੀ, ਆਊਟਸੋਰਸ ਕੱਚੇ ਕਾਮੇ ਉਹਨਾਂ ਨੂੰ ਪੱਕਿਆ ਨਹੀਂ ਕੀਤਾ ਜਾ ਰਿਹਾ। ਪੈਨਸ਼ਨਾਂ ਦੀ ਜਿਹੜੀ ਮੁੱਖ ਮੰਗ ਆ ਦੋ ਪੁਆਇੰਟ ਉਨਾਹਠ, ਜਿਹੜੀ ਛੇਵੇਂ ਪੇ ਕਮਿਸ਼ਨ ਨੇ ਮਤਲਬ ਇਹ ਸਿਫਾਰਿਸ਼ ਕੀਤੀ ਆ, ਦੇਸ਼ ਦੇ ਅੰਦਰ ਪੰਜਾਬ ਜਿਹੜਾ ਪਹਿਲਾ ਸੂਬਾ ਬਣ ਗਿਆ ਜਿਸ ਨੇ ਜਿਹੜੀ ਆ ਪੈਨਸ਼ਨਾਂ ਦੇ ਨਾਲ ਜਿਹੜੇ ਪੇ ਕਮਿਸ਼ਨ ਦੀ ਰਿਪੋਰਟ ਨੂੰ ਲਾਗੂ ਨਹੀਂ ਕੀਤਾ। ਪਹਿਲੇ ਪੇ ਕਮਿਸ਼ਨ ਇੰਨਾ ਚਿਰ ਬੈਠਾ ਰਿਹਾ, ਹੁਣ ਦੋ ਸਾਲ ਹੋ ਗਏ ਰਿਪੋਰਟ ਆਈ ਨੂੰ ਇੱਕੀ ਦੀ, ਉਸ ਤੋਂ ਬਾਅਦ ਚੌਵੀ ਆ ਗਿਆ, ਅਜੇ ਤੱਕ ਉਹ ਰਿਪੋਰਟ ਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ। ਇਹ ਮੁੱਖ ਮੰਗ ਆ। ਛਿਆਹਠ ਮਹੀਨਿਆਂ ਦਾ ਜਿਹੜਾ ਏਰੀਅਰ ਆ ਮੁਲਾਜ਼ਮਾਂ ਦੇ ਪੈਨਸ਼ਨਾਂ ਦਾ ਯਕਮੁਸ਼ਤ ਜਿਹੜਾ ਉਹ ਦਿੱਤਾ ਜਾਵੇ। ਇਹ ਸਰਕਾਰ ਜਿਹੜੀ ਬੜੇ ਭਗਵੰਤ ਸਰਕਾਰ ਚੋਣਾਂ ਤੋਂ ਪਹਿਲਾਂ ਬਹੁਤ ਕੁਝ ਇਹਨਾਂ ਨੇ ਗਰੰਟੀਆਂ ਦਿੱਤੀਆਂ ਸੀ, ਜਿਹੜੀਆਂ ਗਰੰਟੀਆਂ ਸਾਰੀਆਂ ਅੱਜ ਹਵਾ 'ਚ ਹੋ ਗਈਆਂ। ਜਿਹੜੇ ਵਸੀਲੇ ਜਟਾਉਣੇ ਸੀ, ਜੇ ਕਹਿੰਦੇ ਸੀ ਵੀ ਵੀਹ ਹਜ਼ਾਰ ਕਰੋੜ ਰੁਪਇਆ ਸਾਡਾ ਰੇਤੇ ਤੋਂ ਤੇ ਮਾਈਨਿੰਗ ਤੋਂ ਆਊਗਾ, ਬਾਕੀ ਐਕਸਾਈਜ਼ ਤੋਂ ਆਊਗਾ, ਉਹ ਸਾਰਾ ਕੁਝ ਹੁਣ ਕਿੱਥੇ ਆ? ਉਹਦੀ ਲੀਕੇਜ ਕਿੱਥੇ ਹੋ ਰਹੀ ਆ? ਉਹ ਪੈਸਾ ਹੁਣ ਤੱਕ ਚਾਲੀ ਹਜ਼ਾਰ ਕਰੋੜ ਸਰਕਾਰ ਤਾਂ ਲਗਾਤਾਰ ਕਰਜ਼ਾ ਤੇ ਕਰਜ਼ਾ ਲੈ ਰਹੀ ਆ। ਲਗਾਤਾਰ ਜਿਹੜਾ ਪੰਜਾਬ ਦੇ ਜਿਹੜਾ ਮੁਲਾਜ਼ਮਾਂ ਦਾ ਸਾਂਝਾ ਫਰੰਟ ਆ, ਉਹਦੇ ਇੰਨੇ ਬੜੇ ਐਕਸ਼ਨ ਹੋ ਗਏ ਆ, ਲਗਾਤਾਰ ਸਟੇਟ ਨੂੰ ਜਿਹੜਾ ਉਹ ਮੀਟਿੰਗ ਨਹੀਂ ਦਿੱਤੀ ਜਾ ਰਹੀ, ਸਾਰੀਆਂ ਹੀ ਮੰਗਾਂ ਨੂੰ ਜਿਹੜਾ ਅਣਗੌਲਿਆ ਕੀਤਾ ਜਾ ਰਿਹਾ। ਪੁਰਾਣੀ ਪੈਨਸ਼ਨ ਦਾ ਜਿਹੜਾ ਬਹਾਲੀ ਦਾ ਜਿਹੜਾ ਕਹਿੰਦੇ ਸੀ ਅਸੀਂ ਬਹਾਲ ਕਰ ਦਿੱਤੀ ਆ, ਉਹਦੀ ਪਾਸ ਕਰ ਗਈ ਹੋਵੇ, ਉਹਨੂੰ ਉੱਨੀ ਸੌ ਬਹੱਤਰ ਦੇ ਜਿਹੜਾ ਸੀ ਐਸ ਆਰ ਦੇ ਤਹਿਤ ਪੰਜਾਬ ਦੀ ਕੈਬਨਿਟ ਦੇ ਕੋਲੇ ਬਕਾਇਦਾ ਅਖਤਿਆਰ ਆ, ਜੇ ਰਾਜਸਥਾਨ, ਛੱਤੀਸਗੜ੍ਹ, ਹਿਮਾਚਲ ਕਰ ਸਕਦਾ ਤਾਂ ਫਿਰ ਪੰਜਾਬ ਨੂੰ ਕੀ ਹੋਇਆ? ਇਹ ਪੰਜਾਬ ਦੀ ਜਿਹੜੀ ਮੁੱਖ ਮੰਗ ਸੀ ਉਸ ਵੇਲੇ ਚੋਣਾਂ ਤੋਂ ਪਹਿਲਾਂ ਵੀ ਤੇ ਹੁਣ ਹੁਣ ਵੀ ਇਹ ਪੱਕੇ ਜਿਹੜੇ ਕਰਨੇ ਸੀ, ਉਹਦੇ ਤੋਂ ਵੀ ਸਰਕਾਰ ਉਹੀ ਨਵ ਉਦਾਰਵਾਦੀ ਨੀਤੀਆਂ ਦੇ ਰਾਹ ਤੇ ਆ। I M F, International Monetary Fund ਤੇ ਵਰਲਡ ਬੈਂਕ ਦੀਆਂ ਜਿਹੜੀਆਂ ਦਿਸ਼ਾ ਨਿਰਦੇਸ਼ ਨੇ, ਜਿਹੜੇ ਕੇਂਦਰ ਦੇ ਦਿਸ਼ਾ ਨਿਰਦੇਸ਼ ਨੇ, ਉਹਨਾਂ ਦੇ ਤਹਿਤ ਜਿਹੜਾ ਉਹ ਕੰਮ ਚਲਾ ਰਹੀ ਆ ਤੇ ਲੋਕਾਂ ਨੂੰ ਅਜੇ ਵੀ ਜਿਹੜਾ ਉਹ ਲਾਰੇ ਲੱਪੇ ਲਾ ਰਹੀ ਆ। ਇਹ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਪ੍ਰੋਗਰਾਮ ਆਊਗਾ, ਉਹਨੂੰ ਜ਼ਿਲ੍ਹਾ ਜਿਹੜਾ ਬੜੀ ਤਨਦੇਹੀ ਦੇ ਨਾਲ ਤੇ ਸ਼ਿੱਦਤ ਦੇ ਨਾਲ ਲਾਗੂ ਕਰੇਗਾ। ਧੰਨਵਾਦ।
ਆਵਾ ਕੇਂਦਰ ਸਰਕਾਰ ਵੀ ਜਿਹੜੀ ਹੈ ਉਹ ਬੜੇ ਵੱਡੇ ਮੁੱਦੇ, ਪੈਨਸ਼ਨ ਦੇ ਮੁੱਦੇ, ਉਹਨਾਂ ਤੋਂ ਭੱਜੀ ਹੈ। ਇਸ ਕਰਕੇ ਪੰਜਾਬ ਦੀਆਂ ਜਿੰਨੀਆਂ ਵੀ ਸੰਘਰਸ਼ੀਲ ਜਥੇਬੰਦੀਆਂ, ਸਾਰੀਆਂ ਫੈਡਰੇਸ਼ਨਾਂ ਨੇ ਇਕੱਠੇ ਹੋ ਕੇ ਇੱਕ ਸਾਂਝਾ ਮੋਰਚਾ ਜਿਹੜਾ ਉਹ ਪੰਜਾਬ ਦੇ ਵਿੱਚ ਉਹਦਾ ਗਠਨ ਕੀਤਾ। ਉਹਦੇ ਤਹਿਤ ਹੀ ਅੱਜ ਸਾਡੇ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਸਾਡੇ ਸਤਿਕਾਰਯੋਗ ਫੈਡਰੇਸ਼ਨਾਂ ਦੇ ਜੋ ਸਾਂਝਾ ਮੋਰਚਾ ਉਹਨਾਂ ਦੇ ਬਠਿੰਡਾ ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਤੇ ਅੱਜ ਫਾਜ਼ਿਲਕਾ ਦੀਆਂ ਸਾਰੀਆਂ ਸੰਘਰਸ਼ੀਲ ਜਥੇਬੰਦੀਆਂ ਨੇ ਇਕੱਠੇ ਹੋ ਕੇ ਇੱਕ ਫਰੰਟ ਤੋਂ ਸਾਂਝੇ ਮੋਰਚੇ ਦਾ ਆਗਾਜ਼ ਕੀਤਾ, ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਪ੍ਰੋਗਰਾਮ ਸਾਨੂੰ ਸਾਂਝਾ ਮੋਰਚਾ ਪੰਜਾਬ ਦੀਆਂ ਜਥੇਬੰਦੀਆਂ ਤੋਂ ਮਿਲੂਗਾ, ਉਹਦੇ ਤਹਿਤ ਅਸੀਂ ਰਲ ਕੇ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਜਿਹੜਾ ਪ੍ਰੋਗਰਾਮ ਸਾਨੂੰ ਦਿੱਤਾ ਜਾਊਗਾ ਮੈਂ ਉਸ ਤੋਂ ਇਲਾਵਾ ਇਲਾਵਾ ਜਿੰਨੇ ਵੀ ਸੰਘਰਸ਼ ਦੇ ਪ੍ਰੋਗਰਾਮ ਸਾਨੂੰ ਮਿਲਣਗੇ, ਅਸੀਂ ਰਲ ਮਿਲ ਕੇ ਫਾਜ਼ਿਲਕਾ ਜ਼ਿਲ੍ਹੇ ਵੱਲੋਂ ਉਹਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰਾਂਗੇ ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਮੁਲਾਜ਼ਮ ਮਾਰੂ ਨੀਤੀਆਂ, ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ।